ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜੋ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਜੋ ਅੱਜ ਅਸੀਂ ਤੁਹਾਨੂੰ ਇੱਕ ਬੇਰੁਜ਼ਗਾਰੀ ਦੀ ਮਾਰ ਝੱਲ ਰਹੇ ਨੌਜਵਾਨਾਂ ਦੇ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ, ਜੋ ਦੇਸ਼ ਭਰ ਵਿੱਚ ਬੇਰੁਜ਼ਗਾਰੀ ਹੋਣ ਦੇ ਨਾਤੇ ਇੱਥੋਂ ਵਿਦੇਸ਼ਾਂ ਵੱਲ ਨੂੰ ਜਾਂਦੇ ਨੇ ਅਤੇ ਵਿਦੇਸ਼ਾਂ ਦੇ ਵੱਲੋਂ ਵੀ ਜਦੋਂ ਉਹਨਾਂ ਨੂੰ ਡਿਪੋਰਟ ਕਰਕੇ ਵਾਪਸ ਭੇਜਿਆ ਜਾਂਦਾ ਹੈ, ਤਾਂ ਫਿਰ ਉਹ ਨਾ ਘਰ ਜੋਗੇ ਰਹਿੰਦੇ ਨੇ ਅਤੇ ਨਾ ਘਾਟ ਜੋਗੇ ਰਹਿੰਦੇ ਨੇ, ਫਿਰ ਖੁਦਕੁਸ਼ੀਆਂ ਦੇ ਰਾਹ 'ਤੇ ਚੱਲਦੇ ਨੇ ਜਾਂ ਨਸ਼ਿਆਂ ਵਾਲੇ ਪਾਸੇ ਚਲੇ ਜਾਂਦੇ ਨੇ। ਸੋ ਅਜਿਹਾ ਹੀ ਇੱਕ ਵੱਡਾ ਕਾਰਨਾਮਾ ਹੋਇਆ ਹੈ, ਪੰਤਾਲੀ ਸਬ ਇੰਸਪੈਕਟਰ ਜਿਨ੍ਹਾਂ ਨੂੰ ਸਿੱਧਾ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਹੈ। ਮਾਮਲਾ ਤਿੰਨ ਸਾਲ ਪੁਰਾਣਾ ਹੈ। ਜੋ ਇਹਨਾਂ ਸਬ ਇੰਸਪੈਕਟਰਾਂ 'ਤੇ ਕਾਰਵਾਈ ਹੋਈ ਹੈ, ਇਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਹੈ। ਜੋ ਕੁਝ ਇੰਸਪੈਕਟਰ ਟ੍ਰੇਨਿੰਗ ਕਰ ਰਹੇ ਸੀ ਅਤੇ ਕੁਝ ਡਿਊਟੀ 'ਤੇ ਤਾਇਨਾਤ ਸੀ। ਕੀ ਸੀ ਪੂਰਾ ਮਾਮਲਾ, ਕਦੋਂ ਇਹਨਾਂ ਦੀ ਭਰਤੀ ਹੁੰਦੀ ਹੈ ਔਰ ਇਹਨਾਂ ਨੂੰ ਕਿਉਂ ਜਿਹੜਾ ਕਿ ਬਰਖਾਸਤ ਕੀਤਾ ਗਿਆ? ਜਦੋਂ ਪੋਸਟਾਂ ਨਿਕਲਦੀਆਂ ਨੇ, ਉਹਨਾਂ ਪੋਸਟਾਂ ਦੇ ਉੱਪਰ ਨੌਜਵਾਨ ਜਿਹੜੇ ਨੇ ਅਪਲਾਈ ਕਰਦੇ ਨੇ, ਤਿਆਰੀ ਕਰਦੇ ਨੇ ਅਤੇ ਫਿਰ ਉਹ ਜਦੋਂ ਟੈਸਟ ਪਾਸ ਕਰ ਜਾਂਦੇ ਨੇ, ਉਹਨਾਂ ਨੂੰ ਜਦੋਂ ਕਿ ਅੱਗੇ ਭਰਤੀ ਹੋ ਜਾਂਦੇ ਨੇ, ਤਾਂ ਫਿਰ ਉਹ ਜਿਹੜੇ ਟੈਸਟ ਹੁੰਦੇ ਨੇ ਉਹ ਕਿਤੇ ਨਾ ਕਿਤੇ ਉਹਨਾਂ ਦੇ ਉੱਪਰ ਵੱਡੇ ਇਲਜ਼ਾਮ ਖੁੱਲ੍ਹ ਜਾਂਦੇ ਨੇ ਕਿ ਇਹ ਟੈਸਟ ਜਿਹੜੇ ਨੇ ਇਹ ਲੀਕ ਆਊਟ ਹੋਏ ਨੇ, ਇਹ ਪੇਪਰ ਲੀਕ ਆਊਟ ਹੋਏ ਨੇ। ਸੋ ਅਜਿਹਾ ਹੀ ਉਹ ਸਬ ਇੰਸਪੈਕਟਰਾਂ ਦਾ ਇੱਕ ਮਾਮਲਾ ਸੀ, ਤਿੰਨ ਸਾਲ ਪੁਰਾਣਾ। ਦੋ ਹਜ਼ਾਰ ਇੱਕੀ ਦੇ ਵਿੱਚ ਇਹ ਪੋਸਟਾਂ ਨਿਕਲੀਆਂ ਸੀ, ਅੱਠ ਸੌ ਤੇ ਉਣਾਹਠ ਪੋਸਟਾਂ ਸੀ। ਪੇਪਰ ਹੋ ਜਾਂਦਾ, ਪੇਪਰ ਪਾਸ ਕਰ ਜਾਂਦੇ ਨੇ ਨੌਜਵਾਨ, ਉਸ ਤੋਂ ਬਾਅਦ ਉਹਨਾਂ ਦਾ ਫਿਜ਼ੀਕਲ ਹੋ ਜਾਂਦਾ ਹੈ ਔਰ ਫਿਜ਼ੀਕਲ ਜਦੋਂ ਉਹਨਾਂ ਦਾ ਕੰਪਲੀਟ ਹੁੰਦਾ ਤਾਂ ਫਿਰ ਉਹਨਾਂ ਨੂੰ ਟ੍ਰੇਨਿੰਗ 'ਤੇ ਭੇਜ ਦਿੱਤਾ ਜਾਂਦਾ ਹੈ। ਟ੍ਰੇਨਿੰਗ ਹੁੰਦੀ ਏ। ਸੋ ਟ੍ਰੇਨਿੰਗ ਹੋਣ ਤੋਂ ਬਾਅਦ ਸਰਕਾਰ ਬਦਲਦੀ ਏ ਅਤੇ ਸਰਕਾਰ ਦੇ ਅੱਗੇ ਇਹ ਪੱਖ ਆਉਂਦਾ ਕਿ ਜਿਹੜਾ ਇਹ ਸਬ ਇੰਸਪੈਕਟਰ ਸੀ, ਇਹਨਾਂ ਦਾ ਪੇਪਰ ਲੀਕ ਆਊਟ ਹੋਇਆ ਸੀ ਔਰ ਉਹਦੇ 'ਤੇ ਸਿੱਟ ਬਣਾਈ ਜਾਂਦੀ ਏ ਔਰ ਸਿੱਟ ਬਣਾਉਣ ਤੋਂ ਜਿਹੜੀ ਕਾਰਵਾਈ ਹੁੰਦੀ ਹੈ, ਪੰਤਾਲੀ ਇੰਸਪੈਕਟਰਾਂ ਦੇ ਜਿਹੜੇ ਸਬ ਇੰਸਪੈਕਟਰ ਸੀ ਉਹਨਾਂ ਦੇ ਉੱਪਰ ਵੱਡੀ ਗਾਜ ਡਿੱਗੀ ਏ। ਇਹ ਮਾਮਲਾ ਨਾਲ ਲੱਗਦੇ ਸੂਬੇ ਰਾਜਸਥਾਨ ਦਾ ਹੈ। ਰਾਜਸਥਾਨ ਦੇ ਵਿੱਚ ਕਾਂਗਰਸ ਸਰਕਾਰ ਸੀ ਅਤੇ ਕਾਂਗਰਸ ਸਰਕਾਰ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਪੋਸਟਾਂ ਆਊਟ ਕੀਤੀਆਂ ਸੀ ਔਰ ਉਸ ਵਕਤ ਅੱਠ ਸੌ ਉਣਾਹਠ ਸਬ ਇੰਸਪੈਕਟਰਾਂ ਦੀਆਂ ਪੋਸਟਾਂ ਦੇ ਉੱਪਰ ਟੈਸਟ ਹੋਇਆ ਔਰ ਉਹ ਟੈਸਟ ਹੁੰਦਾ, ਜੋ ਪੇਪਰ ਸੀ ਉਹ ਲੀਕ ਆਊਟ ਹੋ ਜਾਂਦਾ ਹੈ। ਪੇਪਰ ਲੀਕ ਆਊਟ ਹੋਣ ਤੋਂ ਬਾਅਦ ਇਹ ਕਾਰਵਾਈ ਚੱਲਦੀ ਏ, ਪਰ ਉਸ ਵਕਤ ਕਾਂਗਰਸ ਸਰਕਾਰ ਦੇ ਵੱਲੋਂ ਇਸ ਨੂੰ ਜਿਹੜਾ ਕਿ ਰੋਕ ਦਿੱਤਾ ਜਾਂਦਾ ਅਤੇ ਇਹ ਇੰਸਪੈਕਟਰ ਜਿਹੜੇ ਹੁੰਦੇ ਨੇ ਇਹਨਾਂ ਨੂੰ ਟ੍ਰੇਨਿੰਗ 'ਤੇ ਭੇਜ ਦਿੱਤਾ ਜਾਂਦਾ ਹੈ। ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਵੱਖ-ਵੱਖ ਸਟੇਸ਼ਨਾਂ ਵਿੱਚ ਇਹਨਾਂ ਨੂੰ ਜਿਹੜਾ ਅਪੁਆਇੰਟਮੈਂਟ ਦਿੱਤੀ ਜਾਂਦੀਆਂ ਨੇ।
ਹੁਣ ਜਦੋਂ ਬੀਜੇਪੀ ਸਰਕਾਰ ਆਈ ਹੈ, ਭਜਨ ਲਾਲ ਮੁੱਖ ਮੰਤਰੀ ਬਣੇ ਨੇ, ਤਾਂ ਇਹਨਾਂ ਨੇ ਵੱਡੀ ਕਾਰਵਾਈ ਕੀਤੀ ਹੈ। ਭਜਨ ਲਾਲ ਮੁੱਖ ਮੰਤਰੀ ਵੱਲੋਂ ਇਸ ਦੇ ਉੱਪਰ ਇੱਕ ਸਿੱਟ ਬਣਾਈ ਜਾਂਦੀ ਹੈ ਆਪਣੇ ਵੱਲੋਂ, ਔਰ ਉਹ ਸਿੱਟ ਬਹੁਤ ਜਲਦੀ ਆਪਣਾ ਇਹ ਸਾਰੀ ਜਾਂਚ ਕਰਦੀ ਹੈ ਔਰ ਜਾਂਚ ਕਰਨ ਤੋਂ ਬਾਅਦ ਇਹੀ ਸਾਹਮਣੇ ਆਉਂਦਾ ਕਿ ਸਾਰੇ ਜਿਹੜੇ ਅੱਠ ਸੌ ਉਣਾਹਠ ਐਸ ਆਈ ਅਤੇ ਪਲਟੂਨ ਕਮਾਂਡਰ ਦੀ ਭਰਤੀ ਮੁਹਿੰਮ ਵਿੱਚ ਪੇਪਰ ਪੇਪਰ ਲੀਕ ਹੋਇਆ ਸੀ, ਉਹ ਭ੍ਰਿਸ਼ਟਾਚਾਰ ਅਤੇ ਚੋਣ ਪ੍ਰਕਿਰਿਆ ਵਿੱਚ ਬੇਨਿਯਮੀਆਂ ਦੇ ਦੋਸ਼ਾਂ ਤੋਂ ਬਾਅਦ ਜਾਂਚ ਘੇਰੇ ਵਿੱਚ ਸਾਰਾ ਇਹ ਭਾਂਡਾ ਸਾਫ਼ ਹੋ ਜਾਂਦਾ ਹੈ। ਔਰ ਦੋ ਹਜ਼ਾਰ ਤੇਈ ਵਿੱਚ ਮੁੱਖ ਮੰਤਰੀ ਭਜਨ ਲਾਲ ਦੀ ਅਗਵਾਈ ਵਾਲੀ ਸਰਕਾਰ ਜੋ ਭਾਜਪਾ ਦੀ ਹੈ, ਇਹਨਾਂ ਨੇ ਪੂਰੀ ਜਾਂਚ ਕੀਤੀ ਔਰ ਜਾਂਚ ਕਰਨ ਤੋਂ ਬਾਅਦ ਇਹ ਛਿਆਲੀ ਜਿਹੜੇ ਐਸ ਆਈ ਇੰਸਪੈਕਟਰ ਸੀਗੇ, ਉਹਨਾਂ ਤੋਂ ਜੋ ਸਿੱਧੀ ਭਰਤੀ ਹੋਈ ਸੀ, ਸਿਖਲਾਈ ਵਿੱਚ ਸ਼ਾਮਲ ਹੋਏ ਸਨ, ਜੋ ਰਾਜਸਥਾਨ ਸਰਕਾਰ ਦੇ ਵੱਲੋਂ ਕਾਰਵਾਈ ਕਰਦਿਆਂ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ। ਪੇਪਰ ਲੀਕ ਗਰੋਹ ਦੇ ਨਾਲ ਜੁੜੇ ਹੋਏ ਸੀ ਸਾਰੇ ਮੁਲਜ਼ਮ, ਸੋ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਜੋ ਸਭ ਤੋਂ ਵੱਡੀ ਇਹ ਸੱਟ ਵੱਜੀ ਉਹਨਾਂ ਛਿਆਲੀ ਜਿਹੜੇ ਨੌਜਵਾਨ ਬੇਰੁਜ਼ਗਾਰ ਸੀ, ਇੱਕ ਪਾਸੇ ਪੁਲਿਸ ਦੀ ਵਰਦੀ ਪਾਈ ਹੋਈ ਸੀ ਔਰ ਇੱਕ ਪਾਸੇ ਅੱਜ ਉਹ ਗ੍ਰਿਫਤਾਰ ਹੋ ਗਏ ਨੇ ਔਰ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਸੋ ਕਿੰਨਾ ਉਹਨਾਂ ਦੇ ਘਰਦਿਆਂ ਦੇ ਔਰ ਉਹਨਾਂ ਨੌਜਵਾਨਾਂ ਦੇ ਉੱਪਰ ਕਹਿਰ ਢੱਥਾ ਹੈ, ਔਰ ਜਿਹੜੇ ਕਿ ਤਿੰਨ ਤਿੰਨ ਸਾਲ ਟ੍ਰੇਨਿੰਗਾਂ ਕਰਨ ਤੋਂ ਬਾਅਦ ਨੌਕਰੀਆਂ ਕਰ ਰਹੇ ਸੀ ਔਰ ਉਹਨਾਂ ਦੇ ਉੱਪਰ ਭਾਜਪਾ ਸਰਕਾਰ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਰਾਜਸਥਾਨ ਸੂਬੇ ਦੇ ਛਿਆਲੀ ਏਐਸਆਈ ਜਿਨ੍ਹਾਂ ਨੂੰ ਬਰਖਾਸਤ ਕੀਤਾ ਗਿਆ ਹੈ।